ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਕ ਸੂਤਰ ਧਾਰ ਦੇ ਤੌਰ ਤੇ ਪੇਸ਼ ਕਰਨ ਵਾਲੇ ਜਿਨ੍ਹਾਂ ਨੇ ਕਾਫੀਆਂ ਲਈ ਲੋਕਾਂ ਲਈ ਤਾੜੀਆਂ ਮਰਵਾਈਆਂ ਮੈਂ ਅਨਮੋਲ ਗਗਨ ਮਾਨ ਲਈ ਵੀ ਤਾੜੀਆਂ ਚਾਹੂੰਗਾ ਸਾਰੇ ਹਾਂ ਤੋਂ ਕਿਉਂਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਇੱਕ ਸੂਤਰਤਾ ਦੇ ਤੌਰ ਤੇ ਚਲਾਇਆ ਯੰਗ ਸਾਡੀ ਮਨਿਸਟਰ ਹੈ ਖਰੜ ਤੋਂ ਐਮ ਐਲ ਏ ਸਾਡੇ ਸਾਰੇ ਕੈਂਡੀਡੇਟ ਸਹਿਬਾਨ ਬੈਠੇ ਨੇ ਜਿਨ੍ਹਾਂ ਨੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਜਿਹਨੂੰ ਲੋਕ ਸਭਾ ਕਿਹਾ ਜਾਂਦਾ ਹੈ ਉਹਦੇ ਮੈਂਬਰ ਬਣਨਾ ਹੈ 4 ਜੂਨ ਨੂੰ ਰਿਜ਼ਲਟ ਆਣਾ ਦੋ ਸਾਡੇ ਜਿਹੜੇ ਉਮੀਦਵਾਰ ਨੇ ਮੀਤ ਹੇਰ ਜਿਹੜੇ ਸੰਗਰੂਰ ਤੋਂ ਤੇ ਲਾਲਜੀਤ ਪੁੱਲਰ ਜਿਹੜੇ ਖਡੂਰ ਸਾਬ ਤੋਂ ਅੱਜ ਉਹਨਾਂ ਦੀ ਕੋਰਟ ਦੇ ਵਿੱਚ ਇੱਕ ਪੇਸ਼ੀ ਸੀ ਕੋਈ ਪੁਰਾਣਾ ਕੇਸ ਚੱਲਦਾ ਹੈ ਤਰਨਤਾਰਨ ਵੱਲ ਸੋ ਨਹੀਂ ਆ ਸਕੇ ਸੋ ਸਾਡੇ 13 ਦੇ 13 ਜਿਹੜੇ ਕੈਂਡੀਡੇਟ ਨੇ ਉਹ ਤੁਹਾਡੇ ਸਾਹਮਣੇ ਨੇ ਅਸੀਂ ਅੱਜ ਇਹ ਵਿਲੱਖਣ ਕਿਸਮ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਕਿ ਤੁਹਾਡੀ ਜਾਨ ਪਹਿਚਾਨ ਹੋ ਜੇ ਮੈਂ ਸਾਰਿਆਂ ਨੂੰ ਜਿੰਨੇ ਵੀ ਪੱਤਰਕਾਰ ਸਹਿਬਾਨ ਆਏ ਨੇ ਸਾਡੇ ਵਲੰਟੀਅਰ ਸਹਿਬਾਨ ਵਰਕਰ ਸਹਿਬਾਨ ਲੀਡਰ ਸਹਿਬਾਨ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਅਸੀਂ ਤਾਂ ਜਿੱਕ ਆਪਸ ਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੈ ਕਿ ਤੁਸੀਂ ਇੱਕ ਦੂਜੇ ਨੂੰ ਮਿਲ ਲਓ ਪੱਤਰਕਾਰ ਸਹਿਬਾਨ ਕੱਲ ਨੂੰ ਇਹਨਾਂ ਦੀ ਇੰਟਰਵਿਊ ਕਰਨ ਜਾਣਗੇ ਕੱਲ ਕਿਸੇ ਦੀ ਗੱਡੀ 'ਚ ਇੰਟਰਵਿਊ ਹੋਊਗੀ ਕਿਸੇ ਦੀ ਰੈਲੀ 'ਚ ਹੋਊਗੀ ਕਿਸੇ ਦੀ ਟਾਬੇ ਤੇ ਇੰਟਰਵਿਊ ਹੋਊਗੀ ਕਿਸੇ ਦੀ ਮੋਟਰਸਾਈਕਲ ਤੇ ਹੋਊਗੀ ਤਾਂ ਕਿ ਇਹਨਾਂ ਦਾ ਜਿਹੜਾ ਆਪਣਾ ਬੈਕਗ੍ਰਾਉਂਡ ਹੈ ਉਹ ਵੀ ਸਾਰਾ ਤੁਸੀਂ ਜਾਣ ਸਕੋ ਸੋ ਇਸ ਵਿਲੱਖਣ ਕਿਸਮ ਦੇ ਪ੍ਰੋਗਰਾਮ ਲਈ ਸਭ ਤੋਂ ਪਹਿਲਾਂ ਪ੍ਰਬੰਧਕਾਂ ਨੂੰ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇੱਕ ਵਾਰੀ ਤਾੜੀਆਂ ਮੈਂ ਉਹਨਾਂ ਦੇ ਨਾਂ ਤੇ ਵੀ ਚਾਹਾਂਗਾ ਦੋਸਤੋ ਇਹ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਕੱਲਾ ਮੈਂ ਹੀ ਹੋਵਾਂ ਜਿੱਧਰ ਨੂੰ ਦੇਖਾਂ ਬਸ ਮੈਂ ਹੀ ਹੋਵਾਂ ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਹੈ ਕਿ ਮੇਰੇ ਮੂਰੇ ਨਾ ਕੋਈ ਹੋਵੇ ਬਸ ਮੈਂ ਹੀ ਹੋਵਾਂ ਐਦਾਂ ਨਹੀਂ ਹੁੰਦਾ ਉੱਪਰ ਵੀ ਹੁੰਦਾ ਕੁਝ ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ ਉੱਪਰੋਂ ਵੀ ਕੁਝ ਆਰਡਰ ਆਉਂਦੇ ਨੇ ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ ਫਿਰ ਪ੍ਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ ਗੁਜਰਾਤ ਤੁਸੀਂ ਦੇਖਿਆ ਹੋਣਾ ਦੋ ਦਿਨ ਗੁਜਰਾਤ ਸੀ ਮੈਂ ਮੈਂ ਸਾਮ ਜਾ ਕੇ ਆਇਆ ਮੈਂ ਖੇਤਰ ਗਿਆ ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਆ ਅਰਵਿੰਦ ਕੇਜਰੀ ਨਾਲ ਮਾੜੀ ਗੱਲ ਕੀਤੀ ਐ ਇਹ ਗਲਤ ਗੱਲ ਕੀਤੀ ਐ ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਂਗੇ ਇਹ ਇਹ ਗੱਲ ਚੱਲ ਰਹੀ ਸੋ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ अरविंद केजरीवाल के की सोच ਦਾ ਨਾਮ ਹੈ ਤੁਸੀਂ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲੋਗੇ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ ਜਿਹੜੇ ਲੱਖਾਂ ਕਰੋੜਾਂ केजरीवाल ਪੈਦਾ ਹੋ ਗਏ ਦੇਸ਼ ਦੇ ਵਿੱਚ ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ ਸੋ ਇਸ ਕਰਕੇ ਪਾਰਦਰਸ਼ਤਾ ਦੀ ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ अरविंद ਜੀ ਨੇ ਕੀਤੀ ਹੈ ਆਪਾਂ ਉਹਦੇ ਅਖਵਾਲੇ ਬਣਨਾ ਹੈ ਆਪਾਂ ਉਹਦੇ ਵਾਰਿਸ ਬਣਨਾ ਹੈ ਰਾਮਲੀਲਾ ਗਰਾਊਂਡ 'ਚ ਜੋ ਸ਼ੁਰੂ ਕੀਤੀ ਸੀ ਇਹ ਮਹਮ ਕਾਫਲਾ ਬ ਪੱਦਾ ਗਿਆ ਪੱਦਾ ਗਿਆ ਤੇ ਅੱਜ 10 ਸਾਲਾਂ ਚ ਆਮਾਦੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ 10 ਸਾਲਾਂ ਚ ਨੈਸ਼ਨਲ ਪਾਰਟੀ ਹੈ ਸਾਡੇ ਕੋਲੇ ਦੋ ਰਾਜਾਂ ਚ ਗਵਰਨਮੈਂਟ ਹੈ 10 ਸਾਡੇ ਲੋਕ ਸਭਾ ਚ ਨੇ ਮੈਂਬਰ ਰਾਜ ਸਭਾ ਚ ਸਾਡੇ ਕੋਲੇ 5 ਐਮ ਐਲ ਏ ਗੁਜਰਾਤ ਤੋਂ ਨੇ ਸਾਡੇ ਕੋਲੇ 2 ਐਮ ਐਲ ਏ ਗੋਆ ਤੋਂ ਨੇ ਸਾਡੇ ਕੋਲੇ ਸੰਗਰੋਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ ਚੰਡੀਗੜ੍ਹ 'ਚ ਸਾਡਾ ਮੇਅਰ ਹੈ ਦਿੱਲੀ 'ਚ ਐਮਸੀਡੀ ਤੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਹੈ ਆਹੀ ਚੀਜ਼ ਭਾਜਪੀ ਵਾਲਿਆਂ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸੋ ਆਗਾ ਹੀ ਫੇਰ ਦਿੰਦੇ ਆ ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ ਪਰ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے سو اس کرکے عام آدمی پارٹی لوکاں دے دلاں چ بڑی ہوئی ہے اسے کرکے آ بیٹھے نے سارے انہاں چ توہانوں لگدا کوئی بھی کوئی کسی মন্ত্রী دا منڈا ہو یا کسی نے کسی دے باپو نے کوئی عہدہ سنبھالیا ہوے نا عام کراں دے منڈے کڑیاں نے عام کراں دے ہاں سی ਆਹੀ ਦੁੱਖ ਇਹਨਾਂ ਨੂੰ ਐਸੇ ਕਰਕੇ ਸਾਡਾ ਵਿਰੋਧ ਕਰਦੇ ਆ ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮਕਰਾਂ ਦੇ ਤੀਆਂ ਪੁੱਤ ਕਿਉਂ ਬਹਿ ਗਏ ਇਨਾਂ ਕੁਰਸੀਆਂ ਤੇ ਇਨਾਂ ਕੁਰਸੀਆਂ ਤੇ ਸਾਡੇ ਤੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ ਪਰ ਆਮਕਰਾਂ ਦੇ ਤੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ ਆਮਕਰਾਂ ਦੇ ਤੀਆਂ ਪੁੱਤਾਂ ਨੇ ਕੀਤਾ ਹੈ ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ ਪੰਜਾਬ 'ਚ ਰਹੂੰਗਾ ਜਿੱਥੇ ਕਹੋਂਗੇ ਮੈਂ ਆਉਂਗਾ ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਕਿੱਥੋਂ ਦੀ ਰੈਲੀ ਕਰਾਉਣੀ ਹੈ ਥੱਲੇ ਵਾਲੇ ਕੰਮ ਤੁਸੀਂ ਸੰਭਲਿਓ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖਿਆ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਕੱਲੇ-ਕੱਲੇ ਹਲਕੇ ਚ ਜਾਊਂਗਾ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ-ਤਿੰਨ ਚਾਰ-ਚਾਰ ਵਾਰੀ ਜਾਊਂਗਾ ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ ਸਾਡੇ ਕੋਲ ਪੈਸੇ ਹੈ ਨਹੀਂ ਠੀਕ ਹੈ ਸਾਡੇ ਕੋਲ ਮਸਲ ਪਾਵਰ ਹੈ ਨਹੀਂ ਗੁੱਡਾ ਕਰਦੀ ਅਸੀਂ ਕਰਦੇ ਨਹੀਂ ਨਫਰ ਦੀ ਰਾਜਨੀਤੀ ਅਸੀਂ ਕਰਦੇ ਨਹੀਂ ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ ਮੈਂ ਰਾਤ ਦੇ 9:57 ਮਿੰਟ ਤੇ ਸਪੀਕਰ ਬੰਦ ਕਰਦਾ ਉਹ ਤਾਂ ਗੱਲ ਕਰ ਇਲੈਕਸ਼ਨ ਕਮਿਸ਼ਨ ਨੇ 10 ਵਜੇ ਤੱਕ ਕਿਹਾ ਹੋਇਆ ਜੇ 1 ਵਜੇ ਕਰਦੇ ਮੈਂ 12:55 ਤੇ ਕਰਿਆ ਕਰੂੰਗਾ ਬੰਦ ਸੋ ਅਸੀਂ ਉਹ ਲੋਕਾਂ ਅਸੀਂ ਪੋ मागਦੀਆਂ ਪੋ मागਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ ਅਸੀਂ 45 ਤੋਂ 50 ਡਿਗਰੀ ਚ ਕੰਮ ਕੀਤਾ ਹੋਇਆ ਖੇਤਾਂ ਚ ਸਾਨੂੰ ਨਹੀਂ ਗਰਮੀ ਸਾਨੂੰ ਨਹੀਂ ਸਰਦੀ ਡਰਾ ਸਕਦੀ ਹਾਂ ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਰੋਂ ਫਿਰ ਥਕਾਵਟ ਜਮੇ ਨਹੀਂ ਹੁੰਦੀ ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਆ ਆ ਪਿਆਰ ਕਿੱਥੇ ਮਿਲਦਾ ਜੀ ਤੁਸੀਂ ਦੇਖ ਲਿਓ ਦੂਜੇ ਦੂਜਿਆਂ ਦਾ ਹਾਲ ਕਿਸੇ ਨੂੰ ਪਿੰਡ ਚ ਨਹੀਂ ਵੜਨ ਦਿੰਦੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ ਕਿਉਂ ਉਹਨਾਂ ਦੀਆਂ ਕਰਤੂਤਾ ਇਹੋ ਜਿਹੀਆਂ ਸੀ ਉਹਨਾਂ ਨੇ ਕਰਤੂਤਾ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ ਇਸੇ ਕਰਕੇ ਉਹ ਇਸ ਵਕਤ ਆ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ ਕਬੀਰ ਆ ਤੇਰੀ ਝੋਪੜੀ ਗਲ ਕਟੀਆਂ ਕੇ ਪਾਸ ਜੋ ਕਰਨਗੇ ਸੋ ਪਰਨਗੇ ਤੂੰ ਕਿਉਂ ਭਈ ਉਦਾਸ ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹ ਅੱਗੇ ਆਉਣਗੀਆਂ ਇਹ ਅੱਗੇ ਆਉਣਗੀਆਂ ਸੂਏ ਆਪਾਂ ਸੱਚੇ ਆ ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ ਇਹ ਬੰਦੇ ਆਪਣੇ ਵਰਗੇ ਨੇ ਹਾਂ ਯਾਰ ਲੱਗੇ ਤਾਂ ਹੋਏ ਨੇ ਕਰੀ ਜਾਂਦੇ ਆ ਦਿਲੋਂ ਇਹ ਪੰਜਾਬ ਵਾਸਤੇ ਸੋਚਦੇ ਆ ਇਹ ਕੋਈ ਇਹਨਾਂ ਦੇ ਕੋਈ ਕਪੜਾ ਨਹੀਂ ਨਿਕਲਿਆ 2 ਸਾਲਾਂ ਚ ਨਹੀਂ 2 ਸਾਲਾਂ ਚ ਤਾਂ ਮਾਂ ਦੇ ਪੁੱਤ ਨੇਹਰੀਆਂ ਲਿਆਉਂਦੇ ਸੀ ਇਹ 2 ਸਾਲਾਂ ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ ਤੇ ਹੁਣ ਅਸੀਂ ਪਹਾੜ ਤਾਂ ਨਹੀਂ ਖਰੀਦਦੇ ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਆ ਪੰਜਾਬ ਦੇ ਵਾਸਤੇ ਮੇਰਾ ਕੋਈ ਬੱਸਾਂ ਚ ਸਾਨੀ ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਸਾਨੀ ਮੇਰਾ ਕਿਸੇ ਟਾਬਿਆਂ 'ਚ ਹੀ ਸਾਨੀ ਹਾਂ ਮੇਰਾ ਹਿੱਸਾ ਹੈ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ ਉਹ ਮੈਂ ਰੱਖੂਗਾ ਉਹ ਮੈਂ ਰੱਖੂਗਾ ਜਿੱਥੇ ਵੀ ਕੋਈ ਸੰਕਟ ਆਊਗਾ ਦੁੱਖ ਆਊਗਾ ਮੈਂ ਜਾਊਂਗਾ ਜਦੋਂ ਖੁਸ਼ੀ ਆਊਗੀ ਮੈਂ ਜਾਊਂਗਾ ਕਿਉਂਕਿ ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਵੇਂ ਬਣਦੇ ਹੁੰਦੇ ਨੇ ਤਾਂ ਨੈਲਸਨ ਮੰਡੇਲਾ ਨੇ ਕਿਹਾ ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ ਆਪ ਪਿੱਛੇ ਹੋ ਜਾਓ ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ ਤੇ ਜੇ ਕੌਮ ਤੇ ਸੰਕਟ ਆ ਜਾਏ ਆਪ ਅੱਗੇ ਹੋਵੋ ਲੋਕਾਂ ਨੂੰ ਕਹੋ ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ ਇਹ ਇਹ ਲੀਡਰੀ ਦੇ ਗੁਣ ਇਹ ਤੋਂ ਪਹਿਲਾਂ ਆਣੇ ਨੇ ਉਲਟਾ ਕਰਦੇ ਰਹੇ ਨੇ ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਬਣਾਉਂਦੇ ਰਹੇ ਨੇ ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾਉਂਦੇ ਸੀ ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ ਅੱਛਾ ਕੁਰਬਾਨੀਆਂ ਦੇਣ ਨੂੰ ਅਸੀਂ ਕੁਰਬਾਨੀਆਂ ਦੇਣ ਨੂੰ ਲੋਕ ਬਾਪ ਮਾਂ ਦੇ ਉਹ ਪੁੱਤ ਨਜ਼ਾਰੇ ਲੈਣ ਨੂੰ ਤੁਸੀਂ ਖਿੱਲਾ ਖਾਣ ਨੂੰ ਬਾਂਦਰੀ ਡੰਡੇ ਖਾਣ ਨੂੰ ਰਿਛਾ ਹੈ ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ ਸੋ ਬਦਲੂਗਾ ਮੌਸਮ ਬਦਲ ਗਿਆ ਜੋ ਮੈਨੂੰ ਗੁਜਰਾਤ 'ਚ ਮੈਂ ਦੇਖਿਆ ਕੱਲ ਜਾ ਕੇ ਗੁਜਰਾਤ ਦੇ ਵਿੱਚ ਝਾੜੂ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ ਬਰੂਚ ਕੱਲ ਮੈਂ ਗਿਆ ਸੀ ਇੰਨਾ ਕੱਠ ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੱਲ ਮੈਂ ਬਰੂਚ ਦੇਖਿਆ ਚੇਤਰਬਾਈ ਬਸਾਵਾ ਆਪਣਾ ਉਮੀਦਵਾਰ ਆ ਉਥੋਂ ਭਾਵਨਗਰ ਤੋਂ ਉਮੇਸ਼ ਜੀ ਉਮੀਦਵਾਰ ਨੇ ਕੁਰੂਖੇਤਰ ਤੋਂ ਸੁਸ਼ੀਲ ਗੁਪਤਾ ਜੀ ਲੜ ਰਹੇ ਨੇ ਦਿੱਲੀ ਚਾਰ ਲੜ ਰਹੇ ਆ ਜਿੱਥੇ ਡਿਊਟੀ ਲੱਗੂਗੀ ਜਾਵਾਂਗੇ ਸਾਰਾ ਪਰਿਵਾਰ ਜਾਵਾਂਗੇ ਕਿਉਂਕਿ ਪੰਜਾਬ ਸਾਡਾ ਪਰਿਵਾਰ ਹੈ ਪੰਜਾਬ ਵਾਸਤੇ ਜਿੱਥੇ ਕਹੋਗੇ ਜਾਵਾਂਗੇ ਬਸ ਤੁਸੀਂ ਸਾਥ ਦਿਓ ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ ਸ਼ਿਕਵੇ ਹੋਣਗੇ ਪਰਿਵਾਰ ਚ ਹੋ ਜਾਂਦੇ ਨੇ ਕੋਈ ਵੱਡੀ ਗੱਲ ਨਹੀਂ ਲੋਕਤੰਤਰ ਚ ਹੋ ਜਾਂਦੇ ਨੇ ਉਹ ਬਾਅਦ ਚ ਹੱਲ ਕਰ ਦੂੰਗਾ ਕੱਲੇ-ਕੱਲੇ ਦੇ ਸ਼ਿਕਵੇ ਸੁਣੂੰਗਾ ਕੱਲੇ-ਕੱਲੇ ਦੇ ਮਸਲੇ ਹੱਲ ਕਰ ਦੂੰਗਾ ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ ਇੱਕ ਗੱਲ ਯਾਦ ਰੱਖ ਲਿਓ ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਐ ਅਹੁਦੇ ਨਹੀਂ ਮੁੱਕਦੇ ਆਪਾਂ ਅਹੁਦੇ ਦੇਣੇ ਆ ਤੇਣੇ ਤੁਹਾਨੂੰ ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ ਕੇਜਰੀਵਾਲਾਂ ਠੀਕ ਹੈ ਅਰਵਿੰਦ ਕੇਜਰੀਵਾਲ ਜਿਹਨੂੰ ਅੰਦਰ ਕਰਤਾ ਅੰਦਰ ਕਰ ਕਿਉਂ ਪ੍ਰਚਾਰ ਰੋਕ ਲੈਣਗੇ ਪ੍ਰਚਾਰ ਰੋਕ ਲੈਣਗੇ ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਹੋ ਆਪਾਂ ਅੱਜ ਇਕੱਠੇ ਹੋਏ ਆਂ ਤੁਸੀਂ ਦੇਖ ਲਓ ਸ਼ਰਤ ਲਾ ਲਿਓ ਦੋ ਤਿੰਨ ਦਿਨਾਂ ਨੂੰ ਦੋ ਤਿੰਨ ਦਿਨਾਂ ਤੱਕ ਨਹੀਂ ਖੈਰ ਕਿਉਂਕਿ ਇਹਨਾਂ ਨੂੰ ਅਜੇ ਬੰਦੇ ਨਹੀਂ ਲੱਭ ਰਹੇ ਇੱਕ ਕੋਲੇ 6 ਨੇ ਇੱਕ ਕੋਲੇ 7 ਨੇ ਅਜੇ 13 13 ਹੋਏ ਹੀ ਨਹੀਂ ਇਹਨਾਂ ਦੇ ਤਾਂ ਜਦੋਂ ਵੀ 13 ਹੋਗੇ ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ ਦੇਖਿਓ ਇਹ ਆਪਣੇ ਮਂਗਰ ਮੰਗਰ ਚੱਲਦੇ ਆ ਦੇਖੋ ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਲਾਗੇ ਨਾ ਕਹਿਣ ਗਰੰਟੀਆਂ ਹੁਣ ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ ਉਦੋਂ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਰੰਟੀਆਂ ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ ਪਹਿਲਾਂ 15 ਲੱਖ ਵਾਲੀ ਗਰੰਟੀ ਪੂਰੀ ਹੋ ਗਈ ਕੱਲ ਮੈਂ ਗੁਜਰਾਤ ਜਾ ਕੇ ਪੁੱਛਿਆ ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੁਣ 15 15 ਲੱਖ ਕਹਿੰਦੇ ਨਾ ਜੀ ਇੱਥੇ ਵੀ ਨਹੀਂ ਆਇਆ ਮੈਂ ਕਹਾ ਸਾਡੇ ਵੀ ਨਹੀਂ ਆਇਆ ਇਹ ਇਹ ਜੁਮਲੇ ਸੁਣਾਉਂਦੇ ਆ ਜੁਮਲੇ ਮੈਂ ਤਾਂ ਪਾਰਲੀਮੈਂਟ ਚ ਬੋਲਦਾ ਸੀ ਕਿ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਹੁਣ ਤਾਂ ਇਹ ਵੀ ਸ਼ੱਕ ਹੈ ਕਿ ਚਾਹੇ ਬਨਾਨੀ ਆਤੀ ਹੈ ਮਨ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਉਹ ਵੀ ਜੁਮਲੇ ਹੀ ਲੱਗਦਾ ਹੈ ਸੋ ਵੀਰੋ ਇਹਨਾਂ ਤੋਂ ਨਾ ਇਹ ਲੌਲੀਪੌਪ ਦੇਣਗੇ ਹੁਣ ਇਹ ਗੱਲ ਦੱਸਿਓ ਪਿੰਡਾਂ 'ਚ ਜਾ ਕੇ ਹੁਣ ਤੁਸੀਂ ਕਰਤਾ ਨਾ ਸਿਲੰਡਰ 100 ਰੁਪਏ ਸਸਤਾ ਇਹਨੂੰ ਪੁੱਛੋ 1000 ਰੁਪਏ ਮਹਿੰਗਾ ਕਿਨੇ ਕੀਤਾ ਸੀ ਪਹਿਲਾਂ 1100 ਰੁਪਏ ਮਹਿੰਗਾ ਕਰਕੇ 100 ਰੁਪਏ ਸਸਤਾ ਕਰਤਾ ਲੋਕ ਕਹਿੰਦੇ ਆਹ ਵੀ ਕਮਾਲ ਕਰਤੀ ਇਹ ਉਹ ਗੱਲ ਹੋ ਗਈ ਕਿਸੇ ਕਿਸੇ ਘਰੇ ਕੁੜੀ ਦਾ ਵਿਆਹ ਸੀ ਚੰਗਾ ਜ਼ਿਮੀਂਦਾਰਾਂ ਦਾ ਵਧੀਆ ਖਾਂਦਾ ਪੀਂਦਾ ਘਰ ਸੀ ਕਹਿੰਦੇ ਵੀ ਲਾਡਲੀ ਕੁੜੀ ਐ ਵੀ ਚਾਵਾ ਨਾਲ ਵਿਆਹਾਂਗੇ ਚੰਗਾ ਵਧੀਆ ਸੋਨੇ ਦੇ ਗਹਿਣੇ ਚਾਂਦੀ ਦੇ ਗਹਿਣੇ ਵੱਡੇ ਵੱਡੇ ਸੋਫੇ ਸੈੱਟ ਵੱਡੇ ਵੱਡੇ ਟੀਵੀ ਸੈੱਟ ਬੜੀਆਂ ਅਲਮਾਰੀਆਂ ਉਹਨੂੰ ਦੇਣ ਵਾਸਤੇ ਖਰੀਦ ਲੀਆਂ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ ਉਹ ਟਰੱਕ ਲੈ ਕੇ ਆ ਗਏ ਕੱਲ ਨੂੰ ਬਰਾਤ ਆਉਣੀ ਸੀ ਅਜੇ ਉਹ ਟਰੱਕ ਲੈ ਕੇ ਆ ਗਏ ਡਾਕੂ ਉਹ ਆ ਕੇ ਕੁੜੀ ਵਾਲੇ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ ਸਾਰਾ ਸਮਾਨ ਲੱਦ ਲਿਆ ਟਰੱਕ ਚ ਵਿੱਚ ਹੀ ਗਹਿਣੇ ਵਿੱਚ ਟੀਵੀ ਵਿੱਚ ਬੈੱਡ ਸੋਫੇ ਸੈੱਟ ਸਾਰਾ ਅੰਮ੍ਰਿਤ ਹੈ ਖੋਲੋ ਕਹਿੰਦਾ ਖੋਲੇ ਅੰਦਰ ਗਿਆ ਡਾਕੂ ਆ ਸਰਦਾਰ ਕਹਿੰਦਾ ਕਿਸ ਲੜਕੀ ਦੀ ਸ਼ਾਦੀ ਹੈ ਉਹ ਕੁੜੀ ਖੜੀ ਹੋਈ ਡਰਦੀ ਡਰਦੀ ਕਹਿੰਦੀ ਜੀ ਮੇਰੀ ਸ਼ਾਦੀ ਹੈ ਡਾਕੂ ਨੇ ਜੇਬ ਚ ਹੱਥ ਪਾਇਆ 100 ਰੁਪਇਆ ਦੇਤਾ ਉਹਨੂੰ ਕਹਿੰਦਾ ਬੇਟਾ ਬਹੁਤ ਬਹੁਤ ਤੈਨੂੰ ਅਸ਼ੀਰਵਾਦ ਤੇਰੀ ਸ਼ਾਦੀ ਮੰਗਲਮਈ ਹੋਵੇ ਬੁੱਢ ਸਾਗਣ ਹੋਵੇ ਲੋ ਜੀ ਉਦੋਂ ਬਾਅਦ ਲੁੱਟ ਕੇ ਚਲੇ ਗਏ ਅਗਲੇ ਦਿਨ ਪੁਲਿਸ ਆਈ ਪਰਿਵਾਰ ਦਾ ਕੋਈ ਵੀ ਮੈਂਬਰ ਪੁਲਿਸ ਕੋਲੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਹੀਂ ਸੀ ਹੋਇਆ ਉਹ ਕਹਿੰਦੇ ਜੀ ਬੰਦੇ ਭਾਵੇਂ ਲੁੱਟ ਕੇ ਲੈ ਗਏ ਸਾਰਾ ਕੁਝ ਪਰ ਬੰਦੇ ਚੰਗੇ ਸੀ 100 ਰੁਪਏ ਸ਼ਗਨ ਦੇ ਗਏ ਸੋ ਇਸ ਗੱਲ ਚ ਨਾ ਚੋ ਹੁਣ ਵੀ ਪੌਣੇ 5 ਸਾਲ ਤੱਕ ਲੁੱਟ ਲਿਆ ਦੇਸ਼ ਨੂੰ ਪਰ ਬੰਦਾ ਚੰਗਾ 100 ਰੁਪਏ ਸਸਤਾ ਕਰਤਾ ਸਿਲੰਡਰ ਉਏ ਇਸ ਚੱਕਰ ਚ ਨਾ ਪੈ ਜਿਓ ਆਮ ਆਦਮੀ ਪਾਰਟੀ ਐ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਐ ਤੁਸੀਂ ਹਿਸਾਬ ਲਾ ਲਓ ਬਿਜਲੀ ਦਾ ਬਿੱਲ 5 ਤੋਂ 7000 ਕੱਟੋ-ਕੱਟ ਲਾ ਲਓ 5 ਤੋਂ 7000 ਇਹਦਾ ਮਤਲਬ ਸਾਲ ਦਾ ਸਾਲ 2 ਮਹੀਨੇ ਬਾਅਦ ਬੇਲਾ ਹੁੰਦਾ ਸਾਲ ਦਾ 15-15 ਤੋਂ 20000 ਬਚ ਗਿਆ ਆਮ ਆਦਮੀ ਕਲੀਨਿਕ ਖੁੱਲ ਗਏ ਦਵਾਈ ਦਾ ਖਰਚਾ ਕੱਟੋ-ਕੱਟ 20 ਤੋਂ 25000 ਬਚ ਗਿਆ ਸਕੂਲਾਂ ਦੇ ਵਿੱਚ ਫੀਸ ਮਾਫ ਹੋਊਗੀ ਤੇ ਪੜ੍ਹਾਈ ਪ੍ਰਾਈਵੇਟ ਸਕੂਲ ਵਰਗੀ ਹੋਗੀ ਉਹਨਾਂ ਦੀ ਫੀਸ ਲਾ ਲੋ 15 ਤੋਂ 20000 ਉਹ ਬਚ ਗਿਆ ਤੁਸੀਂ ਲਾਓ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਲੱਖ ਰੁਪਇਆ ਤਾਂ ਤੁਹਾਡਾ ਉਹੀ ਬਚ ਜਾਂਦਾ ਐ ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਉਹ ਕਿਤੇ ਹੋਰ ਉਹਦੇ ਨਾਲ ਕਬੀਲਦਾਰੀ ਕਿਤੇ ਹੋਰ ਹੀ ਹੋਰ ਚਲੀ ਜਾਂਦੀ ਐ ਸੋ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ ਇਹਨਾਂ ਕੋਲੇ ਪੈਸੇ ਬਹੁਤ ਆ ਇਹ ਕਹਿੰਦੇ ਸੀ ਪੈਸੇ ਨਾ ਖਰੀਦ ਲਾਂਗੇ ਮੇਰੀ ਹੱਥ ਬੰਨ ਕੇ ਬੇਨਤੀ ਐ ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ ਜਵਾਬ ਨਾ ਦਿਓ ਲక్ష్ਮੀ ਨੇ ਮੋੜੀ ਦੀ ਹੁੰਦੀ ਥੋੜੀ ਨੇ ਇਹਨਾਂ ਨਾਲ ਨਰਮਾ ਵਿੱਚ ਤੇ ਪੈਸੇ ਫੜ ਕੇ ਆਏ ਕਹਿ ਦਿਓ ਵੀ ਹਾਂ ਤੇ ਵੋਟਾਂ ਵਾਲੇ ਦਿਨ 1 ਜੂਨ ਨੂੰ ਜਾ ਕੇ ਸਕੂਲ ਚ ਪੋਲਿੰਗ ਬੂਥ ਚ ਮਸ਼ੀਨ ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ ਬਾਕੀਆਂ ਨੂੰ ਮaaf ਹੈ ਬਹੁਤ ਸਮਝਦਾਰ ਹੈ ਜੀ ਬਹੁਤ ਸਮਝਦਾਰ ਇਲਾਕਾ ਵੀ ਬਹੁਤ ਸਮਝਦਾਰ ਇਲਾਕਾ ਹੈ ਸਮਝ ਗਏ ਸਾਰੇ ਸਮਝ ਗਏ ਸੋ ਕਰੋ ਇਹਨਾਂ ਨਾਲ ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ ਇਹਨਾਂ ਨਾਲ ਵੀ ਕਰੋ ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ ਇਹਨਾਂ ਨਾਲ ਵੀ ਕਰੋ ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ ਕੀ ਗੱਲ ਅਸੀਂ ਅਸੀਂ ਸਾਡੀ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ ਸੋ ਰਿਕਾਰਡ ਕਾਇਮ ਕਰੋ 13 0 ਦਾ ਪੰਜਾਬ ਚੋਂ ਪੰਜਾਬ ਬਣੂਗਾ ਹੀਰੋ ਇਸ ਵਾਰ ਪੰਜਾਬ ਬਣੂਗਾ ਹੀਰੋ ਇਸ ਵਾਰ 13 0 ਹੋਊਗਾ 10 ਸਾਡੇ ਨਾਲ ਸਮਝ ਹੈਗੇ ਨੇ 23 ਕੁਰਖੇਤਰਾ ਵਾਲਾ 24 4 ਦਿੱਲੀ ਤੋਂ ਆ ਰਹੇ ਨੇ 28 ਜਦੋਂ 28 30 ਹੋਗੇ ਨਾ ਉੱਥੇ ਆਮ ਆਦਮੀ ਆਮ ਆਦਮੀ ਜਦੋਂ 28 30 ਹੋਗੇ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ 1 ਰੁਪਿਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ ਜਿਹੜਾ ਹੁਣ ਇਹ ਰੋਕੀ ਫਿਰਦੇ ਆ ਗੱਲ-ਗੱਲ ਤੇ ਤੰਗ ਕਰਦੇ ਆ ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ ਮੈਂ ਆਉਂਗਾ ਪਰ ਹਾਂ ਹੋ ਸਕਦਾ ਕਿਸੇ ਪਿੰਡ ਮੇਥੋਂ ਨਾ ਆਇਆ ਜਾਵੇ ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਜੇ ਭਗਵੰਤ ਮਾਨ ਆਣ ਦਾ ਵੋਟ ਪਾਣ ਦੇ 500 ਵੋਟਾਂ ਹੋਰ ਪਾਣ ਦੇ ਇਹ ਭਗਵੰਤ ਮਾਨ ਆਇੰਦਾ ਮੇਰੀ ਨੌਡੀ ਕਰਿਓ ਮੈਂਥੋਂ ਹਰੇਕ ਥਾਂ ਮੈਂ ਜਾਇਆ ਨਹੀਂ ਜਾਣਾ ਪੰਜਾਬ ਵਾਸਤੇ ਵੋਟਾਂ ਪਾਇਓ ਆਪਣੇ ਜਵਾਕਾਂ ਵਾਸਤੇ ਵੋਟਾਂ ਪਾਇਓ ਆਪਣੇ ਘਰ ਵਾਸਤੇ ਵੋਟਾਂ ਪਾਇਓ ਆਪਣੇ ਬੱਚਿਆਂ ਦੀ ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ ਮੈਂ ਬਾਅਦ ਚ ਆ ਜਾਊਂਗਾ ਮੈਂ ਬਾਅਦ ਚ ਆ ਜਾਊਂਗਾ ਧੰਨਵਾਦ ਕਰਨ ਆ ਜਾਊਂਗਾ ਮੈਂ ਤੁਰੇ ਹੀ ਫਿਰਦਾ ਰਹਿਣਾ ਮੈਂ ਕਿਹੜਾ ਕੋਈ ਹੋਰ ਕੰਮ ਕਰਦਾ ਮੈਂ ਤਾਂ ਇਸੇ ਕੰਮ ਧੀਆ ਠੀਕ ਹੈ ਜੀ ਇਸ ਕਰਕੇ ਤੁਹਾਨੂੰ ਕਹਿਣਾ ਆ ਉਹਦੇ ਉਹਦੇ ਨਾਰੇ ਬਣਾਉਂਦੇ ਆ ਵਧੀਆ ਗੱਲ ਆ ਪੜਾਹ ਨਿਕਲਣੀ ਚਾਹੀਦੀ ਆ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸਾਡਾ ਬਹੁਤ ਸ਼ਾਰਟ ਨੋਟਿਸ ਤੇ ਪ੍ਰੋਗਰਾਮ ਬਣਿਆ ਮੈਂ ਰਾਤ ਹੀ ਆਇਆ ਗੁਜਰਾਤ ਤੋਂ ਮੈਂ ਆਕੇ ਥੇ ਕੱਲ ਨੂੰ ਫਿਰ ਦੋ ਤਿੰਨ ਹਲਕਿਆਂ ਜਾਊਂਗਾ ਆਉਣ ਵਾਲੇ ਦਿਨਾਂ 'ਚ ਤੁਹਾਡਾ ਪਤਾ ਲੱਗਦਾ ਰਹੂਗਾ ਦੇਖੋ ਇਹ ਜਿਹੜੇ ਕਹਿੰਦੇ ਨੇ ਨਾ ਇਹ ਜਿਹੜੇ ਭਾਜਪਾ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਐ ਬਈ ਸਾਡਾ ਸਾਡਾ ਕੀ ਕਸੂਰ ਐ 'ਚ ਉਹ ਭਾਈ ਬੀਜੇਪੀ ਵਾਲਿਓ ਤੁਸੀਂ ਦਿੱਲੀ ਦੇ ਮਾਲਕ ਸੀ ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਇਹ ਕਿਹੜੀ ਗੱਲ ਐ ਇਹ ਤਾਂ ਸਿੱਧਾ ਜਿਹਾ ਸੰਘਤਾਵ ਐ ਉਦੋਂ ਬਥੇੜਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ ਓਏ ਨਵੇੜ ਲੋ ਨਵੇੜ ਲੋ ਨਾ ਜੀ ਅੜੀ ਰਹੇ ਅੜੀ ਰਹੇ ਇੱਥੇ ਤਾਰਾਂ ਲਾਤੀਆਂ ਖਨੌਰੀ मुंडा शहीद हो गया शुभ कर इतने गोलियां चलाती इतने अपना शंभू तो फिर हूँ भुगतो मैनू पत्रकार कहें केंद्र किसान दिल्ली क्यों आते हैं मैं क्या मोदी दिल्ली क्यों आया गुजरात चो वो तो जीत के आया है मैं जीत के आया तो दिल्ली से देश चलता है तो देश दिल्ली आएगा मैं लाहौर भेजू उनको लाहौर जाना आसान है उधर उधर तारें कम है इधर तारें ज़्यादा कमाल है यार ਤੁਸੀਂ ਐਦਾਂ ਕਰ ਦੋਗੇ ਸਾਡੇ ਪੁਰਖਿਆਂ ਨੇ ਤੁਹਾਨੂੰ ਦੇਸ਼ ਲੈ ਕੇ ਦਿੱਤਾ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਯਾਦ ਅਸ਼ਫਾਕੁੱਲਾ ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਅੱਜ ਜਦੋਂ ਅੱਜ ਜਦੋਂ ਬੰਡ ਹੋਈ ਹੈ 47 ਵੇਲੇ 10 ਲੱਖ ਬੰਦਾ ਕਿਹਦਾ ਮਰਿਆ ਆਪਣੇ ਮਾਮੇ ਨਾਨੇ ਚਾਚੇ ਤੱਕ ਤਾਏ ਮਰੇ ਨੇ ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਤਾ ਨਿਚ ਨਹੀਂ ਜਾਣ ਦਿੰਦੇ ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ ਸਾਡੀਆਂ ਤੁਸੀਂ ਝਾਕੀਆਂ 26 ਜਨਵਰੀ ਚੋਂ ਕੱਢ ਦਿੰਨੇ ਹੋ ਪੰਜਾਬ ਨਹੀਂ ਆਏਗਾ ਇਸ ਝਾਕੀ ਮੈਂ ਤੁਸੀਂ ਕਹੋ ਨਾ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਝਾਕੀਆਂ ਮੈਂ ਕਿਹ ਪਿੰਡਾਂ 'ਚ ਦਿਖਾऊं ਉਹ ਫਿਰਦੀਆਂ ਨੇ ਪਿੰਡਾਂ 'ਚ ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ ਸੋ ਇਸ ਕਰਕੇ ਮੈਂ ਕਹਿਣਾ ਚਾਹਨਾ ਕਿ ਪੰਜਾਬੀਆਂ ਜਿਹੜੀ ਗੱਲ ਜੱਜ ਗਈ ਜੱਜ ਗਈ ਸੋ ਇਸ ਵਾਰ ਦੋਨੇ ਹੱਥ ਉੱਪਰ ਝਾਕ ਕੇ ਇਹ ਗੱਲ ਕਹਿ ਦੋ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਿਆ पिंडा च जाना है इन्होंने हम अगे शहर कस्बे जाना है एक हौसले ना जान इनकला थोड़ा जा होर कर थोड़ा जा मतलब इधर पटियाले आले महिला तक तो सुने इनकला इनकल भारत माता की बोले सो निहाल ਲੋਗੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲenge ਇੱਕ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਬਹੁਤ ਬਹੁਤ ਤੁਹਾਡਾ ਧੰਨਵਾਦ ਇਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਨਿਆ ਆਰਾਮ ਨਾਲ ਹੌਲੀ ਜਾਇਓ ਮਾਵਾ ਭੈਣਾ ਵੀਰ ਨੇ ਬਜ਼ੁਰਗ ਨੇ ਬੱਚੇ ਨੇ ਆਰਾਮ ਨਾਲ ਜਾਇਓ ਜਿੱਥੇ ਕਹੋਗੇ ਮਿਲਦੇ ਰਵਾਂਗੇ ਅਗਲੇ 50 ਦਿਨ ਇਨਕਲਾਬ ਦੇ ਨੇ ਪੰਜਾਬ ਦੇ ਨਾਮ ਲਾ ਦੋ 50 ਦਿਨ ਉਸ ਤੋਂ ਬਾਅਦ ਮੇਂ ਜ਼ਿੰਮੇਵਾਰੀ ਫਿਰ ਮੇਰੀ ਹੈ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਜ਼ਿੰਮੇਵਾਰੀ ਸ਼ੁਰੂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ